ਔਰਤਾਂ ਨੂੰ ਨਿਰਵਸਤਰ ਕਰਕੇ ਘੁਮਾਇਆ ਜਾਂਦਾ, ਸੁੱਚੀ S H O, ਹਾਏ ਹਾਏ ਹਾਏ, ਹੱਕਾਂ ਲਈ ਜੋ ਲੜਦੇ ਲੋਕ।
ਧਿਆਨ ਚ ਰੱਖਦੇ ਹੋਏ ਕਿਸਾਨ ਯੂਨੀਅਨ ਦੇ ਜ਼ਿਲ੍ਹੇ ਦੇ ਆਗੂ ਭਾਈ ਦਲਜੀਤ ਸਿੰਘ।
ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਔਰਤ ਦਾ ਇਨਸਾਫ, ਔਰਤ ਨਾਲ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਔਰਤ ਨਾਲ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਗੁੰਡਾਗਰਦੀ।
ਇਹ ਹੋ ਸਕਦਾ ਇਹੋ ਜਿਹਾ ਕੇਸ ਨਾ ਵਾਪਰਦਾ ਜੇ ਪਹਿਲਾਂ ਹੀ ਮੈਡਮ ਜਾਗਦੀ ਹੁੰਦੀ valtoha 'ਚ। ਜਿਸ ਦਿਨ ਇਸੇ ਹਲਕੇ ਦੇ ਵਿੱਚ ਇੱਕ ਬੀਬੀ ਨੂੰ ਹਾਲੀ ਵੀਹ ਦਿਨ ਨਹੀਂ ਹੋਏ, ਬਿਲਕੁਲ ਉਹਨੇ ਕੱਪੜੇ ਪਾੜ ਕੇ ਇੱਥੇ ਦੀ ਬ੍ਰੈਸਟ ਤੇ ਜ਼ਖਮ ਸੀ, ਪੇਟ ਤੇ ਇੱਥੇ, ਉਹਦੇ ਹਸਬੰਡ ਨੇ ਆਪਣੇ ਨਾਲ ਗੁੰਡਿਆਂ ਨੂੰ ਲੈ ਕੇ ਬਾਹਰੋਂ ਪਤਨੀ ਦੇ ਵਾਰ ਕੀਤੇ ਸੀ। ਤੇ ਇਹ ਬੀਬੀ ਅਲੱਗ-ਅਲੱਗ, ਮੈਂ ਇੱਥੇ ਹੈ ਨਹੀਂ, ਥਾਣੇ 'ਚ ਹੋ ਕੇ ਵੀ ਕਹਿ ਰਹੀ ਸੀ ਨਹੀਂ, ਜਿਹਦੇ ਕੋਲ ਕੇਸ ਸੀ ਉਹ ਕਹਿੰਦੇ ਸੀ ਨਹੀਂ, ਬੀਬੀ ਦਾ ਵੀ ਕਸੂਰ ਆ। ਤੇ ਜਦੋਂ ਫਿਰ ਇਹਨਾਂ ਨੂੰ ਮੈਂ ਦੱਸਿਆ, ਆਂਦੇ ਜੋ ਪਰਚਾ ਉਠਾਣੇ ਅਸੀਂ ਕਰ ਲਾਂਗੇ। ਪਰਚਾ ਤੇਈ ਚੌਵੀ ਦਾ ਹੀ, ਫੇਰ ਇਹਨਾਂ ਨੂੰ ਧਾਰਾ ਵੀ ਆਪ ਦੱਸਣੀਆਂ ਪਈਆਂ ਕਿ ਇੱਕ ਔਰਤ ਜਦੋਂ ਨਗਨ ਹੁੰਦੀ ਆ ਤੇ ਉਹਤੇ ਧਾਰਾ ਕੀ ਲੱਗਦੀਆਂ ਏ, ਉਹਦੇ ਤੇ ਜਦੋਂ ਉਹਨੂੰ ਬੇਪਤ ਕੋਈ ਪਰਾਇਆ ਆਦਮੀ ਹੱਥ ਲਾਉਂਦਾ ਧਾਰਾ ਕਿਹੜੀ ਹੁੰਦੀ ਆ, ਉਹਦੇ ਸਰੀਰ ਨੂੰ ਛੂਹਣ ਤੇ ਧਾਰਾ ਕਿਹੜੀ, ਧਾਰਾ ਕਿਹੜੀ ਆ, ਕੱਪੜੇ ਪਾਉਣ ਤੇ ਧਾਰਾ ਕਿਹੜੀ ਆ, ਗਾਲੀ ਗਲੋਚ ਦੀਆਂ ਧਾਰਾ ਕਿਹੜੀਆਂ ਏ। ਇੱਕ ਇੱਕ ਧਾਰਾ ਇਹਨਾਂ ਥਾਣੇ ਵਾਲਿਆਂ ਨੂੰ ਗਿਣਾਉਣੀਆਂ ਪਈਆਂ। ਹਾਲੀ ਦਸ ਦਿਨ ਨਹੀਂ ਸੀ ਹੋਏ। ਪਰ ਉਸ ਤੋਂ ਬਾਅਦ ਚ ਬੀਬੀ ਜਦੋਂ ਮੈਂ ਤੇ ਨੱਕ ਦਮ ਕਰਨ ਵਾਲੀ ਗੱਲ ਕੀਤੀ, ਆ ਕੇ ਮਿਲੀ, ਫੇਰ ਇਹਨੇ ਉਹਨਾਂ ਤੇ ਜ਼ੋਰ ਪਾਇਆ ਤੇ ਮਜਬੂਰ ਕੀਤਾ ਰਾਜੀਨਾਮਾ ਕਰਨ ਲਈ। ਤੇ ਜੇ ਉਦੋਂ ਹੀ ਫੜ ਕੇ ਇਹੋ ਜਿਹੇ ਗੁੰਡੇ ਸੁੱਟ ਕੇ ਤੇ ਪੇਪਰਾਂ 'ਚ ਛਾਇਆ ਹੁੰਦਾ ਕਿ ਇੱਕ ਇੱਥੇ ਔਰਤ ਥਾਣੇਦਾਰ ਆ, ਜਿਹੜੀ ਔਰਤ ਦੀ ਇੱਜ਼ਤ ਜਾਂਦੀ ਆ, ਸਭ ਤੋਂ ਪਹਿਲਾਂ ਤੇ ਔਰਤ ਜਦੋਂ ਨੰਗਨ ਹੋਈ ਆ, ਇਹ ਔਰਤ ਨੂੰ ਪਾਣੀ ਨਹੀਂ ਲੰਘਣਾ ਚਾਹੀਦਾ ਥਾਣੇ ਦੇ ਵਿੱਚ, ਕਿਉਂਕਿ ਜਾਣਦੀ ਆ ਕਿ ਇੱਕ ਔਰਤ ਦਾ ਸਰੀਰ ਜਿਹੜਾ ਨੰਗਨ ਹੋ ਜਾਣਾ, ਪੂਰੀ ਸਮਾਜ ਦੀ ਔਰਤ ਨਗਨ ਹੋ ਜਾਣਾ ਹੈ। ਅਸੀਂ ਇਹਨੂੰ ਦੱਸ ਦਈਏ ਕਿ ਅੱਜ ਅਸੀਂ ਆ ਉਹ ਲੋਕ ਲੜ ਰਹੇ ਹਾਂ, ਉਹ ਅਸੀਂ ਤੇ ਉੱਠੇ ਹੀ ਇਸ ਘੋਲ 'ਚ ਹਾਂ। ਸਭ ਤੋਂ ਪਹਿਲੀ ਵਾਰ ਬੀਬੀ ਮੈਂ ਤੈਨੂੰ ਦੱਸ ਜਾਣਾ ਚਾਹੁੰਦੀ ਹਾਂ ਕਿ ਭਿੱਖੀਵਿੰਡ ਥਾਣੇ ਦੇ ਅੱਗੇ ਔਰਤ ਨਗਨ ਕਰਕੇ ਖੜੀ ਕੀਤੀ ਸੀ। ਅੱਜ ਉਹ ਵੀਰ ਅਸੀਂ ਇੱਥੇ ਪੰਜਾਹ ਸੱਠ ਸਾਲ ਦੀ ਉਮਰ ਵਿੱਚ ਆ ਵੀਰ ਕੇਵਲ ਸਿੰਘ ਵੀ ਖੜਾ ਵਾ, ਤੁਹਾਡੇ ਨਾਲ ਸੀਗੇ ਜਦੋਂ ਥਾਣੇਦਾਰ ਸ਼ਰਮੇ ਦੀ ਵਰਦੀ ਲਵਾਈ ਸੀ ਕਿ ਤੇਰੀ ਜੁਰਤ ਕਿਵੇਂ ਪਈ ਕਿ ਔਰਤ ਨੂੰ ਨਗਨ ਕਰਕੇ ਥਾਣੇ ਅੱਗੇ ਖੜਿਆ ਕਰਨ ਦੀ। ਤੇ ਇਹ ਆ ਇੱਥੇ ਇੱਕ ਮੁੰਡੇ ਪਿੰਡ ਦੇ ਉੱਠ ਕੇ ਤੇ ਇਹ ਹਰਕਤ ਗਲਤ ਕਰ ਜਾਣ ਤੇ ਥਾਣੇਦਾਰ ਚੁੱਪ ਹੋਵੇ, ਉੱਤੋਂ ਦਬਾਅ ਆਉਣ ਤੇ ਲੋਕਾਂ ਦੇ ਦਬਾਅ ਪੈਣ ਤੇ, ਤੇ ਫੇਰ ਮੈਨੂੰ ਅੱਠ ਤਰੀਕ ਨੂੰ ਫੋਨ ਕਰਦੀ ਆ ਬੀਬੀ ਥਾਣੇਦਾਰ ਕਿ ਭੈਣ ਜੀ ਤੁਸੀਂ ਕਿਹਾ ਸੀ ਅਸੀਂ ਆਉਣਾ ਵਾ, ਆਇਓ ਨਾ, ਅਸੀਂ ਬੰਦੇ ਅਰੈਸਟ ਕਰ ਲਏ।
ਔਰ ਪਤਾ ਬੰਦੇ ਅਰੈਸਟ ਕਰਕੇ ਕੀ ਕਰਦੇ, ਪਰ ਇਹ ਸਭ ਕੁਝ ਭੈਣੋ ਤੇ ਭਰਾ ਵਰਤਾਰਾ ਕਿਉਂ ਵਾਪਰਦਾ ਏ? ਸਾਡੇ ਸਮਾਜ ਨੂੰ ਇਹ ਸਰਕਾਰਾਂ ਸਮਾਜ ਦੀਆਂ ਗਲਤ ਨੀਤੀਆਂ ਪ੍ਰੋਵਾਈਡ ਕਰ ਰਹੀਆਂ ਏ। ਜਿਸ ਦੇਸ਼ ਦਾ ਮੋਦੀ, ਜਿਸ ਦੇਸ਼ ਦਾ ਪ੍ਰਧਾਨ ਮੰਤਰੀ, ਜਿਸ ਦੇਸ਼ ਦੀਆਂ ਸਟੇਟਾਂ ਦੇ ਮੁੱਖ ਮੰਤਰੀ, ਜੇ ਮਨੀਪੁਰ ਦੀ ਘਟਨਾ ਵੇਖ ਲਓ ਕਿਹੋ ਜਿਹੀ ਵਾਪਰ ਗਈ, ਔਰ ਉਹ ਨਵੇਂ ਨਵੇਂ ਨਿੱਤ ਜੁਮਲੇ ਕਰਦੇ ਆ। ਹੁਣੇ ਤੁਹਾਡੇ ਲੋਕਾਂ ਦੇ ਸਾਹਮਣੇ ਮੋਦੀ ਨੇ ਵੋਟਾਂ ਲੈਣ ਆਉਣਾ ਤੇ ਇੱਕ ਜੁਮਲਾ ਘੜਿਆ ਗਿਆ ਏ ਕਿ ਔਰਤ ਨੂੰ ਮੈਂ, ਬੱਚੀ ਨੂੰ ਤੇ ਔਰਤ ਨੂੰ ਜਿਹੜਾ ਮੈਂ ਇੱਕ ਸ਼ਕਤੀ ਦੀ ਤਰ੍ਹਾਂ ਮੰਨਦਾ ਹਾਂ, ਮੈਂ ਉਹਦੀ ਸ਼ਕਤੀ ਦੀ ਤਰ੍ਹਾਂ ਪੂਜਾ ਕਰਦਾ ਹਾਂ। ਤੇ ਉਸ ਮੋਦੀ ਜਿਹੜਾ ਸ਼ਕਤੀ ਦੀ ਤਰ੍ਹਾਂ ਪੂਜਾ ਕਰਦਾ ਏ, ਉਹਦੇ ਰਾਜ ਦੇ ਵਿੱਚ ਮਨੀਪੁਰ ਦੀ ਘਟਨਾ ਵਾਪਰੀ, ਤੁਸੀਂ ਵੇਖੋ ਕਿਹੋ ਜਿਹੀ ਆ। ਕਠੂਆ ਕਾਂਡ ਨੂੰ ਨਹੀਂ ਅਸੀਂ ਭੁੱਲੇ, ਬਿਲ ਕੇ ਬਾਨੋ ਦਾ ਜਿਹੜਾ ਕੇਸ ਜਿਹਨੂੰ
ਅੱਜ ਮਾਰਚ ਕੀਤਾ, ਕੀ ਮਾਮਲਾ ਜੀ?
ਅੱਜ ਦਾ ਜਿਹੜਾ ਮਾਰਚ ਵਲਟੋਹੇ ਦੇ ਅੰਦਰ ਅਸੀਂ ਗਲੀਆਂ 'ਚ ਮਾਰਚ ਕਰਕੇ ਆਏ ਆ, ਇਹ ਮਾਰਚ ਜਨਤਕ ਜਥੇਬੰਦੀਆਂ ਦੇ ਪਲੇਟਫਾਰਮ ਤੋਂ ਆ, ਕਿਉਂਕਿ ਪਿਛਲੇ ਦਿਨੀ ਇੱਕ ਅਣਮਨੁੱਖੀ ਘਟਨਾ ਵਾਪਰੀ ਆ, ਜਿਹੜਾ ਬੜਾ ਇੱਕ ਸ਼ਿਕਾਰ ਹੋਈ ਆ ਔਰਤ ਕੁਲਵਿੰਦਰ ਕੌਰ ਵਲਟੋਹਾ ਆ। ਉਹਦੇ ਲੜਕੇ ਨੇ ਤੇ ਇੱਕ ਲੜਕੀ ਨੇ ਕੋਰਟ 'ਚ ਮੈਰਿਜ ਕਰਵਾ ਲਈ, ਰ- ਬੜੀ ਸਹਿਮਤੀ ਨਾਲ ਮੈਰਿਜ ਕਰਵਾਈ ਆ, ਪਰ ਲੜਕੀ ਪਰਿਵਾਰ ਨੇ ਲੜਕੇ ਦੇ ਮਾਂ ਨੂੰ ਨੰਗਿਆਂ ਕਰਕੇ, ਅਲਫ ਨੰਗਿਆਂ ਕਰਕੇ ਵਲਟੋਹੇ ਦੀਆਂ ਗਲੀਆਂ 'ਚ ਘੁਮਾਇਆ ਆ, ਅਣਮਨੁੱਖੀ ਤਸ਼ੱਦਦ ਆ। ਤੇ ਅੱਜ ਦਾ ਜਿਹੜਾ ਮਾਰਚ ਹੈ ਜਨਤਕ ਜਥੇਬੰਦੀਆਂ ਦੇ ਪਲੇਟਫਾਰਮ ਤੋਂ, ਅਸੀਂ ਉਹ ਜਿਹੜੀ ਗੁੰਡਾਗਰਦੀ ਹੋਈ ਆ ਉਹਦੀ ਨਿੰਦਾ ਕਰਦੇ ਆ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਦੋਸ਼ੀਆਂ ਨੂੰ ਫਾਹੇ ਲਾਇਆ ਜਾਵੇ। ਜੇ ਸਾਡੀ ਇਸ ਮੰਗ ਵੱਲੇ ਪ੍ਰਸ਼ਾਸਨ ਨੇ ਧਿਆਨ।